ਸਾਰੇ ਕਮੇਟੀ ਮੈਂਬਰ ਸਾਹਿਬਾਨ ਨੂੰ ਬੇਨਤੀ ਆ ਕਿ ਖਾੜੇ ਨੂੰ ਹੁਣ ਆਪਾਂ ਕਲੀਅਰ ਕਰ ਦਈਏ। ਸਰਜੀਤ ਭਾਜੀ ਜੀ, ਪਹਿਲੀ ਪਟਕੇ ਦੀ ਕੁਸ਼ਤੀ ਸ਼ੁਰੂ ਹੋ ਚੁੱਕੀ ਆ।
ਜੀ ਜੀ ਲਓ ਸਾਹਮਣੇ ਦੇਖਾਂਗੇ ਸਿਰਾ ਕੁਸ਼ਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸਾਹਮਣੇ ਦੇਖਾਂਗੇ ਸਰਦਾਰ ਢੋਲੀ।
ਜੀ
ਘੁੰਮ ਫਿਰ ਕੇ ਆਪਾਂ ਆਨੰਦ ਮਾਰੀਏ ਮਾੜਾ ਜਿਹਾ ਘੁੰਮ ਫਿਰ ਕੇ।
ਹਾਂਜੀ
ਢੋਲ ਇੱਕ ਇੱਕ ਜਣਾ ਵਜਾ ਲਓ ਹੁਣ। ਵੱਡੀ ਕੁਸ਼ਤੀ ਬਈ, ਦੂਸਰੀ ਕੁਸ਼ਤੀ ਵੀ ਬਰਾਬਰ ਦੀ ਹੈ। ਸਵਰਗਵਾਸੀ ਸਰਦਾਰ ਭਜਨ ਸਿੰਘ ਜੀ, ਸਾਬਕਾ ਸਰਪੰਚ ਸਾਹਿਬ ਸਮਰਾ ਪਰਿਵਾਰ ਦੇ ਵੱਲੋਂ ਜਿਹੜੀ ਦੂਸਰੀ ਕੁਸ਼ਤੀ ਹੋਣੀ ਹੈ, ਦੋਨੇ ਕੁਸ਼ਤੀਆਂ ਬਰਾਬਰ ਦੀਆਂ ਨੇ। ਜਲਦੀ ਨਾਲ ਮੱਲਾਂ ਨੂੰ ਬੇਨਤੀ ਹੈ, ਤਿਆਰੀ ਕਰਕੇ ਵਿੱਚ ਆ ਜਾਓ। ਇੱਕ ਪਾਸੇ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਦੀ ਗੱਲ ਹੋਣੀ ਹੈ, ਦੂਸਰੇ ਪਾਸੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ।
ਹਾਂਜੀ ਜੀ। ਜਿੰਦਰ ਭਾਜੀ, ਉਹ ਕੁਸ਼ਤੀ ਵੀ ਤਿਆਰ ਰੱਖੋ, ਠੀਕ ਪੰਜ ਮਿੰਟਾਂ ਨੂੰ ਵੀ ਸਟਾਰਟ ਕਰ ਦੇਣੀ ਆ ਜੀ।
ਹੋ ਗਈ ਜੀ, ਹੋ ਗਈ। ਪੰਜ ਪੰਜ ਮਿੰਟ ਤੋਂ ਬਾਅਦ ਮੇਜਰ ਡੇਰਾ ਬਾਬਾ ਨਾਨਕ ਦੇ ਤਾਲਬ ਬਾਬਾ ਫਲਾਈ ਦੀ ਜਿਹੜੀ ਕੁਸ਼ਤੀ ਹੋਣੀ ਹੈ, ਮੈਂ ਮੱਲਾਂ ਨੂੰ ਬੇਨਤੀ ਹੈ, ਤਿਆਰੀ ਕਰਕੇ ਵਿੱਚ ਆ ਜਾਓ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਜਿੱਥੇ ਦੁਆਬਾ ਟੀਵੀ ਤੇ ਅੱਜ ਦਾ ਛਿੰਝ ਮੇਲਾ ਪੂਰੀ ਦੁਨੀਆ ਦੇ ਵਿੱਚ ਲਾਈਵ ਹੈ। ਇੱਕ ਪਾਸੇ ਕਾਲੂ ਪਹਿਲਵਾਨ ਜੀ ਬਾਹੜੋਵਾਲ, ਦੋਨੇ ਗੋਡਿਆਂ ਤੇ ਐਂਕਲੇਟ ਪਾਏ, ਨੀਲੇ ਰੰਗ ਦੀ ਕੈਂਚ ਹੈ। ਰਾਣਾ ਪਹਿਲਵਾਨ ਜੀ ਬਾਹੜੋਵਾਲ ਦਾ ਇਹ ਚੰਡਿਆ ਹੋਇਆ ਪੱਠਾ, ਕਹਿੰਦੇ ਬੰਗਿਆਂ ਦੇ ਲਾਗੇ ਬਾਹੜੋਵਾਲ ਪਿੰਡ ਹੈ ਔਰ ਮਜਾਰੀ ਪਿੰਡ ਆ ਮੱਲ ਦਾ। ਦੂਸਰੇ ਪਾਸੇ ਕਹਿੰਦੇ ਰਜਤ ਪਹਿਲਵਾਨ ਜੀ ਕਾਲੇ ਰੰਗ ਦੀ ਕੈਂਚ ਦੇ ਵਿੱਚ ਮੜੌਠੀ ਕਾੜਾ, ਸਤੀਸ਼ ਪਹਿਲਵਾਨ ਜੀ ਆਲਮਗੀਰ ਦੇ ਕੋਲ ਵੱਡੀ ਮਿਹਨਤ ਕਰਦਾ। ਉਧਰਲੇ ਪਾਸੇ ਧਰਮਿੰਦਰ ਪਹਿਲਵਾਨ ਜੀ ਕਹਿੰਦੇ ਮੱਲ ਨੂੰ ਨਾਲ ਲੈ ਕੇ ਆਏ ਹੋਏ ਆ। ਅੱਜ ਕਹਿੰਦੇ ਸਿਰੇ ਦੇ ਮੱਲਾਂ ਦੇ ਦਰਸ਼ਨ ਹੋਏ ਆ, ਦੁਨੀਆ ਦੇ ਨਾਮੀ ਮੱਲਾਂ ਦਾ ਵੱਡਾ ਨਾਮ ਨਾ। ਪਿੱਛੇ ਰਹਿ ਕੇ ਮੇਰੇ ਭਰਾਵਾਂ ਨੇ ਵੀਡੀਓ ਬਣਾਉਣੀ ਹੈ, ਕਿਉਂਕਿ ਅੱਜ ਦੁਆਬਾ ਟੀਵੀ ਤੇ ਕੱਲੀ ਕੱਲੀ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ। ਜੱਸਾ ਪਹਿਲਵਾਨ ਜੀ ਪੱਟੀ, ਬਿਨੀਆ ਪਹਿਲਵਾਨ ਜੀ ਜੰਮੂ, ਹੁਣ ਤੋਂ ਪੰਦਰਾਂ ਕੁ ਮਿੰਟ ਬਾਅਦ ਤਿਆਰੀ ਕਰਨੀ ਸ਼ੁਰੂ ਕਰ ਦੇਣਾ, ਕਿਉਂਕਿ ਵੱਡੀ ਕੁਸ਼ਤੀ ਦੇ ਨਾਲ ਆਪਾਂ ਜੁੜਨਾ ਤੇ ਮਹਿਤਪੁਰ ਦਾ ਦੰਗਲ ਹੈ। ਦੁਨੀਆ ਦੂਰ ਦਰੇਡੇ ਤੋਂ ਪੁੱਜੀ ਹੋਈ ਕੱਲੀ ਕੱਲੀ ਸ਼ਖਸੀਅਤ ਦਾ ਸਤਿਕਾਰ ਕੀਤਾ ਜਾ ਰਿਹਾ। ਲਓ ਵੱਡੇ ਮੱਲ ਦੋ ਵੱਡੀ ਕੁਸ਼ਤੀ ਲੜ ਰਿਹਾ ਹੈ। ਸਰਦਾਰ ਬਲਵੰਤ ਸਿੰਘ ਜੀ ਚੇਅਰਮੈਨ ਸਾਹਿਬ ਉਹਨਾਂ ਵੱਲੋਂ ਆਈ ਹੋਈ ਸਾਰੀ ਸੰਗਤ ਦਾ, ਸਾਡੀ ਸਾਰੀ ਛਿੰਝ ਕਮੇਟੀ ਲਈ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਇੰਨਾ ਮਾਣ ਤੇ ਸਤਿਕਾਰ ਦਿੱਤਾ। ਭਾਵੇਂ ਕੈਨੇਡਾ ਦੀ ਧਰਤੀ ਦੇ ਵਿੱਚ ਬੈਠੇ ਆ, ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖਦੇ ਆ। ਸਰਦਾਰ ਪ੍ਰੀਤਮ ਸਿੰਘ ਦਾ ਪਰਿਵਾਰ ਹੈ, ਜਿਨ੍ਹਾਂ ਦੇ ਵੱਲੋਂ ਵੱਡਾ ਛਿੰਝ ਮੇਲੇ ਨੂੰ ਵੱਡਾ ਨਾਮ ਨਾ ਦਿੱਤਾ ਗਿਆ ਤੇ ਦੁਨੀਆ ਦੇ ਵੱਡੇ ਮੱਲ ਜਿਹੜੇ ਕੁਸ਼ਤੀ ਲੜ ਰਹੇ ਆ। ਇੱਕ ਪਾਸੇ ਕਾਲੂ ਪਹਿਲਵਾਨ ਜੀ ਬਾਹੜੋਵਾਲ, ਦੂਸਰੇ ਪਾਸੇ ਰਜਤ ਪਹਿਲਵਾਨ ਜੀ ਦਿੱਲੀ ਦੇ ਦਰਮਿਆਨ ਐਨ ਟੌਪ ਦੀ ਕੁਸ਼ਤੀ ਚੱਲ ਰਹੀ ਹੈ ਕਿ ਕਰ ਕਰ ਮਿਹਨਤਾਂ ਜੁੱਸੇ ਕਮਾਉਣ ਗੱਭਰੂ, ਕਿਉਂਕਿ ਜ਼ੋਰ ਬਕਾਇਦਾ ਨਹੀਂ ਦੋਸਤੋ ਵਿੱਚ ਮੰਡੀ, ਪੀ ਪੀ ਦ੍ਰਿੜ ਕੇ ਬੈਠਕਾਂ ਡੰਡ ਲਾਉਂਦੇ, ਗਰਮੀ ਹਾੜ ਦੀ ਹੋਵੇ ਚਾਹੇ ਪੋਹ ਠੰਡੀ, ਰੱਬ ਦੀ ਮਿਹਰ ਮਾਪਿਆਂ ਦਾ ਦੇਣ ਸਦਕਾ ਆਪਣੇ ਆਪ ਨੂੰ ਸਦਾ ਜਾਣ ਝੰਡੀ, ਛਿਲੇ ਕਮਾਉਣ ਉਸਤਾਦਾਂ ਦੇ ਕੋਲ ਜਾ ਕੇ ਵਿਣਕ ਤਾਂ ਜਾ ਕੇ ਹੁੰਦੀ ਮੈਦਾਨ ਵਿੱਚ ਝੰਡੀ।
ਹਾਂਜੀ ਹਾਂ ਹਾਂਜੀ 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 ਸਾਡੇ ਦਰਮਿਆਨ ਇੰਸਪੈਕਟਰ ਸਾਹਿਬ ਜੈਪਾਲ ਜੀ ਸਾਡੇ ਦਰਮਿਆਨ ਪਹੁੰਚੇ ਨੇ ਆਪਣੀ ਪੂਰੀ ਟੀਮ ਦੇ ਨਾਲ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣੇ ਪੂਰੀ ਟੀਮ ਦੇ ਨਾਲ ਸਾਡਾ ਲਗਾਤਾਰ ਸਹਿਯੋਗ ਦਿੱਤਾ ਤੇ ਉਹਨਾਂ ਦੀ ਸਾਰੀ ਟੀਮ ਦਾ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਜੀ। ਹਾਂਜੀ, ਧੰਨਵਾਦੀ ਹਾਂ ਜੀ ਪਰਮਿੰਦਰ ਸਿੰਘ ਪਿੰਦਰ ਪੰਡੋਰੀ ਜੀ। ਧੰਨਵਾਦੀ ਹਾਂ ਪਿੰਦਰ ਪਰਮਿੰਦਰ ਸਿੰਘ ਪਿੰਦਰ ਪੰਡੋਰੀ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਕਮੇਟੀ ਨੂੰ ਇਕਵੰਜਾ ਸੌ ਰੁਪਇਆ ਭੇਜਿਆ ਗਿਆ। ਕਮੇਟੀ ਉਹਨਾਂ ਦੀ ਤਹਿ ਦਿਲੋਂ ਧੰਨਵਾਦੀ ਹੈ ਜੀ।
ਜੀ। ਸਾਨੂੰ ਟਾਈਮ ਦਿਓ, ਨਾਲ ਦੀ ਨਾਲ ਦੱਸਣਾ ਪੈਣਾ ਵੀ ਕਿਹੜੇ ਕਿਹੜੇ ਮੱਲ ਦੇ ਦਾਅ ਵਿੱਚ ਵੱਜ ਰਹੇ ਆ। ਇਧਰਲੇ ਪਾਸੇ ਕਾਲੂ ਪਹਿਲਵਾਨ ਜੀ ਬਾੜਵਾਲ ਤੇ ਰਜਤ ਪਹਿਲਵਾਨ ਜੀ ਦਿੱਲੀ ਦੇ ਦਰਮਿਆਨ ਕੁਸ਼ਤੀ ਹੈ। ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ, ਤਾਲਬ ਪਹਿਲਵਾਨ ਜੀ ਬਾਬਾ ਫਲਾਈ। ਦੋ ਮਿੰਟ ਦਾ ਟਾਈਮ ਆ, ਜਲਦੀ ਨਾਲ ਦੋਨੇ ਮੱਲਾਂ ਨੂੰ ਬੇਨਤੀ ਹੈ ਵੀ ਭੱਜ ਕੇ ਵਿੱਚ ਆ ਜਾਓ। ਰਣਜੀਤ ਸਮਰਾ ਕੰਪਿਊਟਰ ਸਾਹਿਬ ਉਹਨਾਂ ਦਾ, ਰਾਣਾ ਸਮਰਾ ਜੀ ਜਰਮਨ ਤੋਂ, ਜਿਨ੍ਹਾਂ ਸ਼ਖਸੀਅਤਾਂ ਦੇ ਵੱਲੋਂ ਬਹੁਤ ਵੱਡੇ ਸਹਿਯੋਗ ਨੇ ਅੱਜ ਦੇ ਛਿੰਝ ਮੇਲੇ ਲਈ, ਧੰਨਵਾਦ ਹੈ। ਲਓ, ਸਿਰੇ ਦੀ ਕੁਸ਼ਤੀ ਚੱਲ ਰਹੀ ਹੈ ਫੁੱਲਾਂ ਵਾਲੀ ਕੈਂਚ ਦੇ ਵਿੱਚ। ਇਸ ਵੇਲੇ ਸਾਹਮਣੇ ਦੇਖਾਂਗੇ ਕਾਲੂ ਪਹਿਲਵਾਨ ਜੀ ਬਾਹੜੋਵਾਲ ਤੇ ਰਜਤ ਪਹਿਲਵਾਨ ਜੀ ਦਿੱਲੀ ਦੇ ਦਰਮਿਆਨ ਇਹ ਪਹਿਲੀ ਕੁਸ਼ਤੀ ਹੈ। ਸਰਦਾਰ ਬਲਵੰਤ ਸਿੰਘ ਸਨ ਆਫ ਸਰਦਾਰ ਪ੍ਰੀਤਮ ਸਿੰਘ ਜੀ ਦੇ ਪਰਿਵਾਰ ਵੱਲੋਂ, ਚੇਅਰਮੈਨ ਸਾਹਿਬ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਕੁਸ਼ਤੀ ਕਰਵਾਈ ਜਾ ਰਹੀ ਹੈ, ਸਮਰਾ ਪਰਿਵਾਰ ਦਾ ਧੰਨਵਾਦ ਹੈ। ਲਓ, ਵੱਡੀ ਕੁਸ਼ਤੀ ਚੱਲ ਰਹੀ ਹੈ। ਮੈਂ ਬੇਨਤੀ ਕਰਾਂ ਵੀ ਮੇਜਰ ਪਹਿਲਵਾਨ ਡੇਰਾ ਬਾਬਾ ਨਾਨਕ, ਤਾਲਬ ਪਹਿਲਵਾਨ ਜੀ ਬਾਬਾ ਫਲਾਈ ਜਲਦੀ ਨਾਲ ਤਿਆਰੀ ਕਰਕੇ ਵਿੱਚ ਆਉਣ।
ਹਾਂਜੀ ਹਾਂਜੀ, ਮੇਜਰ ਡੇਰਾ ਬਾਬਾ ਨਾਨਕ ਵਰਸਸ ਬਾਬਾ ਤਾਲਬ ਬਾਬਾ ਫਲਾਈ, ਦੋਨਾਂ ਪਹਿਲਵਾਨਾਂ ਨੂੰ ਬੇਨਤੀ ਹੈ ਕਿ ਅਖਾੜੇ ਦੇ ਵਿੱਚ ਆ ਜਾਓ। ਤੇ ਖਾਲਸਾ ਦੰਗਲ ਕਮੇਟੀ ਇਸ ਕਮੇ ਜਿਹੜੀ ਆ ਕੁਸ਼ਤੀ ਦੀ ਸ਼ੁਰੂਆਤ ਕਰਵਾਏਗੀ। ਖਾਲਸਾ ਦੰਗਲ ਕਮੇਟੀ, ਸਾਰੇ ਮੈਂਬਰ ਸਾਹਿਬਾਨ ਖਾਲਸਾ ਦੰਗਲ ਕਮੇਟੀ ਦੇ ਮੇਜਰ ਡੇਰਾ ਬਾਬਾ ਨਾਨਕ ਵਰਸਸ ਤਾਲਬ ਬਾਬਾ ਫਲਾਈ ਦੀ ਕੁਸ਼ਤੀ ਦੀ ਸ਼ੁਰੂਆਤ ਕਰਵਾਉਣਗੇ। ਤੇ ਦੋ ਮਿੰਟਾਂ ਦੇ ਵਿੱਚ ਦੋਨੋਂ ਪਹਿਲਵਾਨ ਜਿਹੜੇ ਆ ਅਖਾੜੇ ਦੇ ਵਿੱਚ ਆ ਜਾਓ।
ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਜਲਦੀ ਨਾਲ ਵਿੱਚ ਆਵੇ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ। ਨਾਲ ਤਾਲਬ ਪਹਿਲਵਾਨ ਜੀ ਬਾਬਾ ਫਲਾਈ। ਸਾਬੂ ਭਾਜੀ, ਕਿਰਪਾ ਹੀ ਸਮਝਿਓ, ਕਿਉਂਕਿ ਪ੍ਰਬੰਧਕਾਂ ਵੱਲੋਂ ਪੂਰੇ ਹੱਥ ਟਾਈਟ ਨੇ ਟਾਈਮ ਵਾਲੇ ਪਾਸਿਓਂ।
ਹਾਂਜੀ
ਜੱਸਾ ਪਹਿਲਵਾਨ ਜੀ ਪੱਟੀ, ਬਾਨਾ ਪਹਿਲਵਾਨ ਜੀ ਪੱਟੀ, ਉਹਨਾਂ ਨੂੰ ਬੇਨਤੀ ਹੈ ਵੀ ਕਰਾਓ ਤਿਆਰੀ ਦੇ ਨਾਲ ਬਿਨੀਆ ਪਹਿਲਵਾਨ ਜੀ ਜੰਮੂ। ਅੱਜ ਦੀ ਝੰਡੀ ਦੀ ਕੁਸ਼ਤੀ ਇੱਕ ਲੱਖ ਇਕਤਾਲੀ ਹਜ਼ਾਰ ਤੇ ਹੋਣੀ ਹੈ।
ਹਾਂਜੀ,
ਇਹ ਛਿੰਝ
ਇੰਸਪੈਕਟਰ ਸਾਹਿਬ ਨੂੰ ਬੇਨਤੀ ਹੈ ਕਿ ਉਹਨਾਂ ਦਾ ਕਮੇਟੀ ਵੱਲੋਂ ਮਾਣ ਸਨਮਾਨ ਕੀਤਾ ਜਾਣਾ। ਪਲੀਜ਼ ਇੱਕ ਵਾਰ ਸਟੇਜ ਤੇ ਆਇਓ। ਅਸੀਂ ਧੰਨਵਾਦੀ ਹਾਂ ਸਰ ਤੁਹਾਡੀ ਪੂਰੀ ਟੀਮ ਦੇ। ਜੀ ਸਰ, ਤੁਹਾਡੀ ਪੂਰੀ ਟੀਮ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਲਗਾਤਾਰ ਸਾਡਾ ਸਹਿਯੋਗ ਦਿੱਤਾ। ਤੁਹਾਡੇ ਨਾਲ ਲੇਡੀ ਸਟਾਫ ਵੀ ਇੱਥੇ ਪਹੁੰਚਾ, ਸਾਰਾ ਸਟਾਫ, ਅਸੀਂ ਸਾਰੇ ਹੀ ਸਟਾਫ ਦੇ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਬਹੁਤ ਬਹੁਤ ਸਤਿਕਾਰ। ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਇੱਕ ਪਾਸੇ ਕਾਲੂ ਪਹਿਲਵਾਨ ਜੀ ਬੜਵਾਲ ਔਰ ਰਜਤ ਪਹਿਲਵਾਨ ਜੀ ਦਿੱਲੀ ਮਡੌਠੀ। ਅਖਾੜਾ ਸਤੀਸ਼ ਪਹਿਲਵਾਨ ਜੀ ਆਲਮਗੀਰ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਬੇਨਤੀ ਹੈ ਸਾਡੇ ਭਰਾਵਾਂ ਨੂੰ, ਸਾਡਾ ਸਾਥ ਦਿਓ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਰਮੇਸ਼ ਵਰਮਾ ਜੀ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾਣਾ।
ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਡੇ
ਰਮੇਸ਼ ਰਮੇਸ਼ ਕੁਮਾਰ ਜੀ, ਰਮੇਸ਼ ਕੁਮਾਰ,
ਸੋਮਾ ਪਹਿਲਵਾਨ ਜੀ ਮਹਿਤਪੁਰੀ ਆਵੇ ਜਿਸ ਭਰਾ ਦਾ।
ਰਮੇਸ਼ ਕੁਮਾਰ ਜੀ, ਉਹਨਾਂ ਦਾ ਵੀ ਕਮੇਟੀ ਵੱਲੋਂ ਮਾਨ ਸਨਮਾਨ ਕੀਤਾ ਜਾਣਾ। ਭਾਜੀ ਨਾਲ ਜਾਓ ਤੁਸੀਂ
ਇੱਕ ਮਿੰਟ ਦਿਓ ਮਾਸਟਰ ਜੀ ਸਾਨੂੰ। ਸਾਡੇ ਸੋਮਾ ਭਰਾ ਮਹਿਤਪੁਰੀਆ, ਜਿਸ ਭਰਾ ਨੇ ਕਹਿੰਦੇ ਅਖਾੜਾ ਬਹੁਤ ਵਧੀਆ ਚਲਾਇਆ, ਉਹਦਾ ਸਨਮਾਨ ਕੀਤਾ ਜਾਣਾ ਅਖਾੜੇ ਦੇ ਵੱਲੋਂ।
ਜੀ।
ਮੈਂ ਰਾਜੇ ਵੀਰ ਨੂੰ ਬੇਨਤੀ ਕਰਾਂ ਵੀ ਨਾਲ ਹੋ ਕੇ ਸ਼ੇਰੇਬਾਜ਼ੀ ਕਰੋ ਸਨਮਾਨ। ਸਾਡੇ ਸੋਮਾ ਪਹਿਲਵਾਨ ਜੀ ਮਹਿਤਪੁਰ ਭਰਾ ਲਈ ਤਾੜੀਆਂ ਮਾਰ ਦਿਓ, ਜਿਸ ਭਰਾ ਦਾ ਵੱਡੇ ਪੱਧਰ ਤੇ ਸਨਮਾਨ ਕੀਤਾ ਜਾ ਰਿਹਾ ਹੈ। ਲੈਂਬਰ ਪਹਿਲਵਾਨ ਜੀ ਸ਼ਾਹਕੋਟ ਵੱਡੀ ਸ਼ਖਸੀਅਤ ਪੁੱਜੀ ਹੈ, ਹਰ ਛਿੰਝ ਮੇਲੇ 'ਚ ਵੱਡੇ ਰੈਫਰੀ ਬਣਦੇ ਆ।
ਇਸ ਤੋਂ ਭਾਜੀ ਦੋ ਦੋ ਮਿੰਟ ਟਾਈਮ ਲੈ ਲਓ ਹੁਣ, ਦੋ ਮਿੰਟ।
ਧੰਨਵਾਦ ਹੈ ਸਤਿਕਾਰਯੋਗ ਸ਼ਖਸੀਅਤਾਂ ਦਾ।
ਇਸ ਤੋਂ ਬਾਅਦ ਮਹਿਤਪੁਰ ਕਮੇਟੀ ਦੇ ਸਾਰੇ ਐਮਸੀ ਸਾਹਿਬਾਨ, ਪਲੀਜ਼, ਮੈਂ ਇਕੱਲੇ ਇਕੱਲੇ ਨਾਮ ਤੇ ਸਮਾਂ ਬਹੁਤ ਘੱਟ ਆ, ਪਲੀਜ਼ ਇੱਕੋ ਵਾਰੀ ਆ ਜਾਓ ਸਰ,
ਹੈਲੋ ਮਾਸਟਰ ਜੀ, ਇੱਕ ਮਿੰਟ ਦਿਓ।
ਪਲੀਜ਼ ਐਮਸੀ ਸਾਹਿਬਾਨ।
ਸਾਡੇ ਸੋਮਾ ਪਹਿਲਵਾਨ ਜੀ ਦਾ ਸਨਮਾਨ ਕੀਤਾ ਗਿਆ ਰਿਹਾ।
ਹਾਂਜੀ, ਤੁਰਨਾ ਸਾਹਿਬ,
ਇੱਕ ਵਾਰ ਭਰਾ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਉਸਤਾਦ ਸੋਮਾ ਪਹਿਲਵਾਨ ਜੀ ਦਾ ਸਨਮਾਨ।
ਤੁਰਨਾ ਸਾਹਿਬ, ਮਹਿਤਾ ਸਾਹਿਬ। ਨਹੀਂ ਨਹੀਂ ਸਰ, ਸਾਰੇ ਸਾਰੇ ਬਸ ਸਾਡੇ ਸਤਿਕਾਰਯੋਗ ਹੋ ਤੁਸੀਂ।
ਸਾਡੇ ਸਾਰੇ ਅਖਾੜੇ ਦੇ ਮੁੰਡਿਆਂ ਵੱਲੋਂ ਸੋਮਾ ਪਹਿਲਵਾਨ ਜੀ ਮਹਿਤਪੁਰ ਦਾ ਵੱਡੇ ਪੱਧਰ ਤੇ ਸਨਮਾਨ ਕੀਤਾ ਗਿਆ। ਉਸਤਾਦ ਜੀ, ਤੁਹਾਡਾ ਮੁਬਾਰਕਾਂ ਨੇ ਔਰ ਟਰਾਫੀ ਦੇ ਕੇ ਵੱਡਾ ਮਾਣ ਤੇ ਸਤਿਕਾਰ ਦਿੱਤਾ ਗਿਆ।
ਚਾਚਾ ਜੀ, ਆਪਾਂ ਕੁਸ਼ਤੀ ਸ਼ੁਰੂ ਕਰਵਾਉਣੀ,
ਇੱਕ ਵੱਡੀ ਕੁਸ਼ਤੀ ਚੱਲ ਰਹੀ ਹੈ ਉਧਰਲੇ ਪਾਸੇ, ਤਾੜੀਆਂ ਮਾਰ ਦਿਓ। ਰਜਤ ਪਹਿਲਵਾਨ ਜੀ ਇਸ ਵੇਲੇ ਉੱਪਰਲੇ ਪਾਸੇ ਆ, ਮਾਰੋ ਤਾੜੀਆਂ ਜ਼ੋਰਦਾਰ।
ਕੁਸ਼ਤੀ ਸ਼ੁਰੂ ਕਰਵਾਉਣੀ,
ਤੇ ਕਾਲੂ ਪਹਿਲਵਾਨ ਜੀ ਬਾਹੜੋਵਾਲ ਥੱਲੜੇ ਪਾਸੇ ਹੈ।
ਤੁਸੀਂ ਨਾਲ ਆ ਜਾਓ, ਨਾਲ ਆ ਜਾਓ
ਐਨ ਸਿਰੇ ਦੀ ਕੁਸ਼ਤੀ ਇਹਨਾਂ ਭਰਾਵਾਂ ਦੇ ਦਰਮਿਆਨ ਚੱਲ ਰਹੀ ਹੈ, ਦੋਨੇ ਮੱਲ ਵੱਡੇ ਨੇ।
ਸਰ। ਇਹ ਮਲਕ ਭਾਜੀ, ਇੱਕ ਗਰੁੱਪ ਫੋਟੋ ਹੀ ਲੈ ਲਓ, ਗਰੁੱਪ ਫੋਟੋ ਲੈ ਲਓ। ਇਸ ਤੋਂ ਬਾਅਦ ਧੰਨਵਾਦੀ ਸਾਰੇ ਪੱਤਰਕਾਰ ਵੀਰਾਂ ਦਾ, ਜਿਹਦੇ ਵਿੱਚ ਹਰਭਜਨ ਸਿੰਘ ਰਾਜਾ, ਅਸ਼ੋਕ ਚੌਹਾਨ, ਮਨੋਜ ਚੋਪੜਾ, ਲਖਵਿੰਦਰ ਸਿੰਘ, ਰਜਿੰਦਰ ਸਿੰਘ ਸੋਨੂ, ਹਰਦੀਪ ਸਿੰਘ, ਕਰਮਜੀਤ ਸਿੰਘ, ਬਲਜੀਤ ਸਿੰਘ ਸਾਬੀ, ਵਿਕਰਮ ਮਹਿਤਾ, ਨੀਰਜ ਵਰਮਾ। ਇਹਨਾਂ ਵੀਰਾਂ ਨੂੰ ਵੀ ਬੇਨਤੀ ਆ ਕਿ ਆਪਣਾ ਮਾਨ ਸਨਮਾਨ ਸਾਰੇ ਪ੍ਰਾਪਤ ਕਰ ਲਓ ਜੀ।
ਬਹੁਤ ਵੱਡਾ ਸਤਿਕਾਰ ਆ ਜਿਹੜੀ ਕੁਸ਼ਤੀ ਚੱਲ ਰਹੀ ਹੈ। ਸਰਦਾਰ ਬਲਵੰਤ ਸਿੰਘ ਜੀ ਚੇਅਰਮੈਨ ਸਾਹਿਬ ਸਾਨੂੰ ਸਰਦਾਰ ਪ੍ਰੀਤਮ ਸਿੰਘ ਜੀ ਸਮਰਾ ਪਰਿਵਾਰ ਦੇ ਵੱਲੋਂ ਹੈ ਔਰ ਜਿਨ੍ਹਾਂ ਨੇ ਛਿੰਝ ਮੇਲੇ ਨੂੰ ਬਹੁਤ ਵੱਡਾ ਯੋਗਦਾਨ ਦਿੱਤਾ, ਕਈ ਸਾਲ ਵੱਡੀਆਂ ਸੇਵਾਵਾਂ ਨਿਭਾਈਆਂ ਨੇ, ਉਹਨਾਂ ਦੇ ਪਰਿਵਾਰ ਵੱਲੋਂ ਛਿੰਝ ਮੇਲੇ ਨੂੰ ਵੱਡਾ ਯੋਗਦਾਨ ਦਿੱਤਾ ਗਿਆ।
ਜਿੰਦਰ ਦੂਸਰਾ ਪਹਿਲਵਾਨ ਲੈ ਕੇ ਆਓ। ਹਾਂਜੀ, ਮੇਜਰ ਡੇਰਾ ਬਾਬਾ ਨਾਨਕ ਦੇ ਤਾਲਬ ਬਾਬਾ ਫਲਾਈ ਪਹਿਲਵਾਨ ਨੂੰ ਬਾਰ-ਬਾਰ ਬੇਨਤੀ ਕਰ ਰਹੇ, ਵਿੱਚ ਨਹੀਂ ਆਏ ਹਲੇ ਵੀ।
ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ, ਤਾਲਬ ਪਹਿਲਵਾਨ ਜੀ ਬਾਬਾ ਫਲਾਈ, ਲਾਸਟ ਮਿੰਟ ਆ ਜੀ।
ਲਾਸਟ ਦੋ ਮਿੰਟ ਦਾ ਸਮਾਂ, ਪਲੀਜ਼ ਆ ਜਾਓ। ਅਸੀਂ ਫਾਈਨਲ ਕੁਸ਼ਤੀ ਟਾਈਮ ਨਾਲ ਸ਼ੁਰੂ ਕਰਵਾਉਣੀ ਆ।
ਮੇਜਰ ਡੇਰਾ ਬਾਬਾ ਨਾਨਕ ਵਰਸਸ ਤਾਲਬ ਬਾਬਾ ਫਲਾਈ, ਦੋਨੇ ਪਹਿਲਵਾਨ ਖਾੜੇ ਦੇ ਵਿੱਚ ਪਹੁੰਚਣ।
ਮੰਨੇ ਬੁਲਾ ਯਾਰ ਮੇਜਰ ਨੂੰ, ਮੰਨਾ ਡੇਰਾ ਬਾਬਾ ਨਾਨਕ ਬੁਲਾਓ ਜਲਦੀ ਯਾਰ ਮੇਜਰ ਨੂੰ, ਸਾਬੂ ਤਾਲਬ ਨੂੰ ਬੁਲਾ ਯਾਰ, ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਕੁਝ ਸ਼ਖਸੀਅਤਾਂ ਨੇ ਜਾਣਾ।
ਜਿੰਦਰ ਭਾਜੀ, ਆਪ ਥੋੜੇ ਜਿਹਾ ਕਹਿ ਦਿਓ ਜਾ ਕੇ। ਜਿੰਦਰ ਭਾਜੀ, ਤੁਸੀਂ ਆਪ ਕਹੋ ਜਾਂ ਪੁਲਿਸ ਲੈ ਕੇ ਆਓ ਪਹਿਲਵਾਨਾਂ ਨੂੰ।
ਮੰਨੇ ਵੀਰ ਕਰੋ ਕਿਰਪਾ ਯਾਰ। ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ, ਤਾਲਬ ਪਹਿਲਵਾਨ ਜੀ ਬਾਬਾ ਫਲਾਈ ਲਾਸਟ ਮਿੰਟਾਂ ਤੇ ਆਹ ਕੁਸ਼ਤੀ ਲਈ ਤਾੜੀਆਂ ਮਾਰ ਦਿਓ। ਰਜਤ ਪਹਿਲਵਾਨ ਜੀ ਮੰਡੌਠੀ ਅਖਾੜਾ, ਸਤੀਸ਼ ਪਹਿਲਵਾਨ ਜੀ ਆਲਮਗੀਰ ਦਿੱਲੀ ਤੋਂ ਚੱਲ ਕੇ ਆਇਆ ਭਰਾ। ਹਾਂ, ਦੂਸਰੇ ਮੱਲਾਂ ਨੂੰ ਬੇਨਤੀ ਆ ਵੀ ਤੁਹਾਡੀ ਝੰਡੀ ਜਿਹੜੀ ਅਖਾੜੇ ਦੇ ਵਿੱਚ ਆ ਗਈ ਤੇ ਇੱਕ ਝੰਡੀ ਜਿਹੜੀ ਸਮਰਾ ਸਾਹਿਬ ਲੈ ਕੇ ਘੁੰਮ ਰਹੇ ਆ, ਦੂਸਰੀ ਝੰਡੀ ਆ ਗਈ ਹੈ ਜਿੱਥੇ ਸਰਦਾਰ ਸਵਰਗਵਾਸੀ ਭਜਨ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਹੈ, ਜਿਹੜੇ ਸਾਬਕਾ ਸਰਪੰਚ ਰਹੇ ਆ, ਉਸ ਸਮਰਾ ਪਰਿਵਾਰ ਦੇ ਵੱਲੋਂ ਜਿਹੜੀ ਦੂਸਰੀ ਝੰਡੀ ਦੀ ਕੁਸ਼ਤੀ ਹੋਣੀ ਹੈ, ਉਹ ਵੀ ਪਰਿਵਾਰ ਜਿਹੜਾ ਝੰਡੀ ਲੈ ਕੇ ਸਾਡੇ ਦਰਮਿਆਨ ਪੁੱਜ ਗਿਆ। ਆ ਗਿਆ ਜੀ, ਆ ਗਿਆ ਤਾਲਬ ਆ ਗਿਆ, ਮੇਜਰ ਆਵੇ ਭੱਜ ਕੇ। ਤਾਲਬ ਇੱਥੋਂ ਟੱਪਿਆ, ਕੋਈ ਗੱਲ ਨਹੀਂ, ਇੱਥੋਂ ਖੋਲ ਕੇ ਜੰਗਲਾ ਟੱਪਿਆ, ਬਾਅਦ ਚ ਬੰਨ ਦਿੰਦੇ ਆ ਬਾਈ, ਟਾਈਮ ਹੈ ਨਹੀਂ ਸਾਡੇ ਕੋਲ। ਸ਼ਾਬਾਸ਼, ਤੂੰ ਟੱਪਿਆ, ਬਾਕੀ ਦੇ ਉੱਪਰ ਦੀ ਘੁੰਮ ਕੇ ਆ ਜਾਓ।
ਮੇਜਰ ਡੇਰਾ ਬਾਬਾ ਨਾਨਕ, ਤਾਲਬ ਬਾਬਾ ਫਲਾਈ ਨੂੰ ਫੇਰ ਬੇਨਤੀ ਆ ਕਿ ਸਾਡੇ ਸਮੇਂ ਨੂੰ ਅੱਗੇ ਨਾ ਲੈ ਕੇ ਜਾਓ।
ਬਹੁਤ
ਦਰਸ਼ਕ ਵੀਰ ਤੁਹਾਡੀ ਕੁਸ਼ਤੀ ਦੀ ਉਡੀਕ ਵਿੱਚ ਵੀ ਆ ਤੇ ਫਾਈਨਲ ਕੁਸ਼ਤੀ ਦੀ ਉਡੀਕ ਵਿੱਚ ਵੀ ਆ। ਅਸੀਂ ਫਾਈਨਲ ਕੁਸ਼ਤੀ ਲਾਈਟਾਂ ਜਗਣ ਤੋਂ ਪਹਿਲਾਂ ਖਤਮ ਕਰਨੀ ਆ।
ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਆਓ ਜਲਦੀ ਨਾ ਵਿੱਚ। ਤਲ ਪਾਲ ਮੋੜ ਮੇਰਾ ਵੀ ਜਲਦੀ ਨਾ, ਆਪਾਂ ਲੇਟ ਆ। ਆ ਕੁਸ਼ਤੀ ਨੂੰ ਸਰਦਾਰ ਸਵਰਗਵਾਸੀ ਭਜਨ ਸਿੰਘ ਜੀ ਸਾਬਕਾ ਸਰਪੰਚ ਸਮਰਾ ਪਰਿਵਾਰ ਦੇ ਵੱਲੋਂ ਜਿਹੜੇ ਵੱਡਾ ਯੋਗਦਾਨ ਦਿੱਤਾ ਜਾਣਾ, ਉਹਨਾਂ ਦੇ ਪਰਿਵਾਰ ਨੂੰ ਬੇਨਤੀ ਹੋਵੇ ਲਾਗੇ ਆ ਜਾਣ। ਪਰ ਇਧਰਲੇ ਪਾਸੇ ਕੁਸ਼ਤੀ ਸਿਰਾ ਚੱਲ ਰਹੀ ਹੈ, ਉੱਪਰਲੇ ਪਾਸੇ ਰਜਤ ਪਹਿਲਵਾਨ ਜੀ ਦਿੱਲੀ ਤੇ ਕਾਲੂ ਪਹਿਲਵਾਨ ਜੀ ਬਾਹੜੋਵਾਲ ਦੇ ਦਰਮਿਆਨ ਕੁਸ਼ਤੀ ਹੈ ਤੇ ਇਹ ਕੁਸ਼ਤੀ ਸਰਦਾਰ ਬਲਵੰਤ ਸਿੰਘ ਜੀ ਚੇਅਰਮੈਨ ਸਾਹਿਬ ਸਨ ਪ੍ਰੀਤਮ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਕੁਸ਼ਤੀ ਕਰਵਾਈ ਗਈ ਹੈ।
ਫੇਰ
ਆ ਗਿਆ ਜੀ, ਆ ਗਿਆ ਮੇਜਰ ਪਹਿਲਵਾਨ ਆ ਗਿਆ। ਉਸਤਾਦ ਬਹੁਤ ਟਾਈਮ ਲੈ ਰਿਹਾ, ਆ ਜਾ ਮੇਰਾ ਵੀਰ ਭੱਜ ਕੇ।
ਮੇਜਰ ਪਹਿਲਵਾਨ ਜੀ, ਕਿਉਂ ਬਾਰ-ਬਾਰ ਕਹਾ ਰਹੇ ਆ? ਪਲੀਜ਼। ਤਾਲਬ ਬਾਬਾ ਫਲਾਈ।
ਨਹੀਂ ਅੰਕਲ, ਆ ਜਾਣਾ, ਆ ਜਾਣਾ। ਬਹੁਤ ਬਹੁਤ ਧੰਨਵਾਦ ਮੇਜਰ ਪਾ ਯਾਰ ਜਲਦੀ ਨਾਲ ਗੋਟ, ਸਾਡੇ ਕੋਲ ਵਕਤ ਬਹੁਤ ਥੋੜਾ ਹੈ। ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ ਹੈ।
ਹਾਂਜੀ ਵੀਰ ਜੀ, ਅਸੀਂ ਛੇ ਵੱਜ ਕੇ ਦਸ ਮਿੰਟ ਤੇ ਫਾਈਨਲ ਕੁਸ਼ਤੀ ਸ਼ੁਰੂ ਕਰਵਾਉਣੀ ਆ। ਇਹ ਸਮੇਂ ਦੀ ਨਜ਼ਾਕਤ ਨੂੰ ਕਿਉਂ ਨਹੀਂ ਸਮਝ ਰਹੇ?
ਮੇਜਰਾ ਮੈਂ ਤੇ ਸਮਝੀ ਮੇਰਾ ਭਰਾ, ਆ ਜਾ ਸ਼ਾਬਾਸ਼।
ਲਾ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਪਾਉ ਲੰਗੋਟ ਜਲਦੀ ਦੇ ਨਾਲ ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਇਧਰਲੇ ਪਾਸੇ ਸਰਦਾਰ ਬਲਵੰਤ ਸਿੰਘ ਜੀ ਚੇਅਰਮੈਨ ਸਾਹਿਬ, ਸਨ ਆਫ ਸਰਦਾਰ ਪ੍ਰੀਤਮ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਇਹ ਕੁਸ਼ਤੀ ਨੂੰ ਵੱਡਾ ਯੋਗਦਾਨ ਹੈ, ਉਹਨਾਂ ਦੇ ਪਰਿਵਾਰ ਵੱਲੋਂ ਇਹ ਕੁਸ਼ਤੀ ਜਿਹੜੀ ਕਰਵਾਈ ਜਾ ਰਹੀ ਹੈ। ਉੱਪਰਲੇ ਪਾਸੇ ਰਜਤ ਪਹਿਲਵਾਨ ਜੀ ਦਿੱਲੀ ਹੈ, ਥੱਲੜੇ ਪਾਸੇ ਕਾਲੂ ਪਹਿਲਵਾਨ ਜੀ ਬਾਹੜੋਵਾਲ। ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਮਾਰ ਦਿਓ ਜ਼ੋਰਦਾਰ ਹੈ। ਲਓ ਸਿਰੇ ਦੀ ਟੱਕਰ ਚੱਲ ਰਹੀ ਦੋਨਾਂ ਮੱਲਾਂ ਦੇ ਦਰਮਿਆਨ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਵਰਤਮਾਨ ਦੀਆਂ, ਗੱਲਾਂ ਸਮੇਂ ਦੀਆਂ। ਐਨ ਸਿਰੇ ਦਾ ਦੰਗਲ ਚੱਲ ਰਿਹਾ। ਅੱਜ ਮਹਿਤਪੁਰ ਦੀ ਧਰਤੀ ਦੁਨੀਆ ਦੂਰ ਦਰੇਡੇ ਤੋਂ ਪੁੱਜੀ ਹੈ, ਬਾਬੇ ਦਾ ਪ੍ਰਸਿੱਧ ਨਗਰ ਹੈ ਔਰ ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ ਜਿੱਥੇ ਖਾਲਸਾ ਛਿੰਝ ਕਮੇਟੀ ਦੇ ਵੱਲੋਂ ਵੱਡੇ ਪੱਧਰ ਦੀ ਰਾਸ਼ੀ ਦਿੱਤੀ ਜਾਣੀ ਹੈ। ਪਹਿਲੀ ਇੱਕ ਨੰਬਰ ਦੀ ਝੰਡੀ ਦੀ ਕੁਸ਼ਤੀ ਜੱਸਾ ਪਹਿਲਵਾਨ ਜੀ ਪੱਟੀ ਤੇ ਬਿਨੀਆ ਪਹਿਲਵਾਨ ਜੀ ਜੰਮੂ, ਜਲਦੀ ਨਾਲ ਤਿਆਰੀ ਕਰ ਲੈਣ। ਇੱਕ ਲੱਖ ਇਕਤਾਲੀ ਹਜ਼ਾਰ ਦੀ ਕੁਸ਼ਤੀ ਹੋਣੀ, ਪਰਿਵਾਰਾਂ ਦੇ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਲਓ ਰਜਤ ਪਹਿਲਵਾਨ ਜੀ ਦਿੱਲੀ ਉੱਪਰਲੇ ਪਾਸੇ ਹੈ ਔਰ ਥੱਲੜੇ ਪਾਸੇ ਦੇਖਾਂਗੇ ਕਾਲੂ ਪਹਿਲਵਾਨ ਜੀ ਬਾਹੜੋਵਾਲ ਦੇ ਦਰਮਿਆਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ।
ਖਾਲਸਾ ਖਾਲਸਾ ਦੰਗਲ ਕਮੇਟੀ ਦੇ ਮੈਂਬਰ ਸਾਹਿਬਾਨ ਅਖਾੜੇ ਦੇ ਲਾਗੇ ਚੱਲ ਜਾਓ ਤੇ ਮੇਜਰ ਡੇਰਾ ਬਾਬਾ ਨਾਨਕ ਜਿੰਨੇ ਵੀ ਮੈਂਬਰ ਸਾਹਿਬਾਨ ਥੱਲੇ ਆ, ਉਹ ਅਖਾੜੇ ਦੇ ਲਾਗੇ ਚੱਲ ਜਾਓ।
ਔਰ
ਮੇਜਰ ਡੇਰਾ ਬਾਬਾ ਨਾਨਕ ਵਰਸਸ ਤਾਲਬ ਬਾਬਾ ਫਲਾਈ,
ਆਗੇ ਜੀ ਆਗੇ ਦੋਨੇ ਪਹਿਲਵਾਨ
ਉਹ ਦੋਨੋਂ ਪਹਿਲਵਾਨ ਵਿੱਚ ਆ ਰਹੇ ਆ, ਤਾਂ ਤੁਸੀਂ ਚੱਲ ਜਾਓ, ਆਪਾਂ ਕੁਸ਼ਤੀ ਸ਼ੁਰੂ ਕਰਵਾਈਏ।
ਆਗੇ ਜੀ ਆਗੇ। ਤੁਸੀਂ ਸਾਡੀ ਸ਼ਖਸੀਅਤਾਂ ਨੂੰ ਭੇਜ ਦਿਓ ਮਾਸਟਰ ਜੀ, ਸ਼ਖਸੀਅਤਾਂ ਨੂੰ ਭੇਜ ਦਿਓ ਮਿਹਰਬਾਨੀ ਕਰਕੇ।
ਸ਼ਖਸੀਅਤਾਂ ਆ ਗਈਆਂ ਜੀ, ਸ਼ਖਸੀਅਤਾਂ ਆ ਗਈਆਂ, ਪਹਿਲਵਾਨਾਂ ਵਿੱਚ ਲੈ ਕੇ ਆਓ ਜੀ।
ਆਓ ਜੀ ਆਓ ਮੇਜਰ ਪਹਿਲਵਾਨ ਜੀ। ਲਓ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਪੁੱਜ ਗਿਆ, ਤਾੜੀ ਮਾਰ ਦਿਓ ਜ਼ੋਰਦਾਰ। ਅੱਜ ਦੇ ਟਾਈਮ 'ਚ ਮੁੰਡੇ ਦੀ ਤੂਤੀ ਬੋਲਦੀ ਹੈ, ਨਾਮੇ ਤੇ ਸਰਨਾਮੇ ਦੀ ਗੱਲ ਰਹਿੰਦੀ ਹੈ।
ਹਾਂਜੀ ਸੰਦੀਪ, ਹਾਂਜੀ ਸੰਦੀਪ ਸਿੰਘ ਦਿਓਲ ਦੇ ਧੰਨਵਾਦੀ ਆ, ਉਹਨਾਂ ਵੱਲੋਂ ਪੰਜ ਹਜ਼ਾਰ ਰੁਪਏ ਸਾਨੂੰ ਭੇਜਿਆ ਗਿਆ, ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਆ।
ਮੇਜਰ ਆਵੇ ਭੱਜ ਕੇ ਵਿੱਚ।
ਵੀਡੀਓ ਬਣਾਉਣੀ, ਇਹ ਨਹੀਂ ਬਣਾਉਣੀ।
ਹਾਂਜੀ,
ਆਗੇ ਜੀ ਆਗੇ ਮੇਜਰ ਪਹਿਲਵਾਨ ਜੀ ਆਓ, ਸ਼ਾਬਾਸ਼। ਆ ਗਈਆਂ ਜੀ ਆ ਗਈਆਂ ਸ਼ਖਸੀਅਤਾਂ, ਉਸ ਪਰਿਵਾਰ ਨੂੰ ਵੀ ਬੇਨਤੀ ਉਹ ਵੀ ਆ ਜਾਣ। ਸਵਰਗਵਾਸੀ ਸਰਦਾਰ ਭਜਨ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਸਮਰਾ ਪਰਿਵਾਰ ਦੇ ਜਿੰਦਰ ਭਾਜੀ ਹੁਣੀ ਨਾਲ ਖੜੇ ਹੈ।
ਦੂਸਰੀ ਕਮੇਟੀ, ਦੂਸਰੀ ਕੁਸ਼ਤੀ ਜਿਹੜੀ ਆ ਉਹ ਖਾਲਸਾ ਦੰਗਲ ਕਮੇਟੀ ਦੇ ਮੈਂਬਰ ਸਾਹਿਬਾਨ ਸ਼ੁਰੂ ਕਰਵਾਉਣਗੇ।
ਭਲਵਾਨ ਲਾਈ ਮਾੜੀ ਜਿਹੀ
ਦੂਸਰੀ ਕੁਸ਼ਤੀ ਖਾਲਸਾ ਦੰਗਲ ਕਮੇਟੀ ਦੇ ਮੈਂਬਰ ਸਾਹਿਬਾਨ ਸ਼ੁਰੂ ਕਰਵਾਉਣ ਜਾ ਰਹੇ ਆ।
ਔਰ ਛੋਟੇ ਜਿਹੇ ਸ਼ਾਟ ਲੈ ਲਈ, ਛੋਟੇ ਛੋਟੇ।
ਫਾਈਨਲ ਕੁਸ਼ਤੀ ਜਿਹੜੀ ਆ ਸਾਡੇ ਐਮਐਲਏ ਸਾਹਿਬ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ, ਉਹਨਾਂ ਵੱਲੋਂ ਸ਼ੁਰੂ ਕਰਵਾਈ ਜਾਏਗੀ।
ਆਗੇ ਜੀ ਆਗੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਜਲਦੀ ਨਾਲ ਆਵੇ। ਤਾਲਬ ਪਹਿਲਵਾਨ ਜੀ ਬਾਬਾ ਫਲਾਈ ਪੁੱਜ ਗਿਆ। ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਮਾਰ ਦਿਓ ਜ਼ੋਰਦਾਰ। ਇੱਕ ਪਾਸੇ ਕਾਲੂ ਪਹਿਲਵਾਨ ਜੀ ਬਾਹੜੋਵਾਲ, ਰਜਤ ਪਹਿਲਵਾਨ ਜੀ ਦਿੱਲੀ ਦੇ ਦਰਮਿਆਨ ਕੁਸ਼ਤੀ ਹੈ। ਇਹ ਦੋਨਾਂ ਕੁਸ਼ਤੀਆਂ ਦੀ ਜ਼ਿੰਮੇਵਾਰੀ ਸਾਡੇ ਭਰਾ ਜਿੰਦਰ ਪਹਿਲਵਾਨ ਦੇ ਕੋਲ ਵੱਡੀ ਜ਼ਿੰਮੇਵਾਰੀ ਹੈ, ਜਿੱਥੇ ਸਤਾਰਾਂ ਤੇ ਅਠਾਰਾਂ ਤਰੀਕ ਲਈ ਜਿੰਦਰ ਭਰਾ ਵੱਲੋਂ ਸੱਦੇ ਪੱਤਰ ਦਿੱਤੇ ਜਾ ਰਹੇ ਆ। ਜਿੰਦਰ ਸਮਰਾ ਜੀ ਕਹਿੰਦੇ ਵੀ ਜਿੱਥੇ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਵੱਡਾ ਕਬੱਡੀ ਕੱਪ ਹੋਣਾ ਹੈ, ਉੱਥੇ ਸਰਦਾਰ ਸਵਰਗਵਾਸੀ ਭਜਨ ਸਿੰਘ ਜੀ ਸਾਬਕਾ ਸਰਪੰਚ।
ਹਾਂਜੀ, ਹੈਲੋ ਜਿੰਦਰ ਜੀ, ਇਸ ਕੁਸ਼ਤੀ ਦੇ ਨਾਲ ਤੁਸੀਂ ਜ਼ਰੂਰ ਹੋਣਾ, ਤੁਹਾਡੇ ਪਰਿਵਾਰ ਵੱਲੋਂ ਪਟਕਾ ਦਿੱਤਾ ਜਾ ਰਿਹਾ ਜੀ।
ਆਓ
ਹੈਲੋ ਜਿੰਦਰ ਵੀਰੇ, ਸ਼ੈਂਕੀ ਵੀਰੇ, ਪੁੱਤ ਬੈਠ ਜਾਓ ਮਾੜਾ ਸਾਈਡ ਤੇ ਜਾਂ ਕਰਾ ਇਹਨੂੰ ਹੋ ਜਾਓ ਪਿੱਛੇ, ਦਰਸ਼ਕ ਵੀਰ ਦੇਖਦੇ ਆ। ਇੱਥੇ ਬਹਿ ਲਓ ਮੇਰਾ ਪੁੱਤ।
ਆ ਗਏ ਜੀ, ਆ ਗਏ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਆ ਗਿਆ, ਤਾਲਬ ਪਹਿਲਵਾਨ ਜੀ ਬਾਬਾ ਫਲਾਈ ਆ ਗਿਆ। ਇਹ ਦੋਨੇ ਕੁਸ਼ਤੀਆਂ ਸਮਰਾ ਪਰਿਵਾਰ ਦੇ ਵੱਲੋਂ ਹੈ। ਦੋਨਾਂ ਪਰਿਵਾਰਾਂ ਲਈ ਤਾੜੀ ਮਾਰ ਦਿਓ ਜ਼ੋਰਦਾਰ। ਧੰਨਵਾਦ ਕੀਤਾ ਜਾ ਰਿਹਾ ਕਿਉਂਕਿ ਦੋਨੇ ਕੁਸ਼ਤੀਆਂ ਬਰਾਬਰ ਦੀਆਂ ਨੇ। ਸਰਦਾਰ ਬਲਵੰਤ ਸਿੰਘ ਜੀ ਚੇਅਰਮੈਨ ਸਾਹਿਬ ਕੈਨੇਡਾ, ਸਨ ਪ੍ਰੀਤਮ ਸਿੰਘ ਜੀ ਸਮਰਾ ਪਰਿਵਾਰ ਦੇ ਵੱਲੋਂ ਜਿਹੜੀ ਇੱਕ ਕੁਸ਼ਤੀ ਚੱਲ ਰਹੀ ਹੈ ਤੇ ਆਹ ਕੁਸ਼ਤੀ ਕਹਿੰਦੇ ਸਰਦਾਰ ਸਵਰਗਵਾਸੀ ਭਜਨ ਸਿੰਘ ਜੀ ਸਾਬਕਾ ਸਰਪੰਚ ਸਮਰਾ ਪਰਿਵਾਰ ਦੇ ਵੱਲੋਂ ਜਿਹੜੀ ਦੂਸਰੀ ਕੁਸ਼ਤੀ ਜਿਹੜੀ ਕਰਵਾਈ ਜਾ ਰਹੀ ਹੈ। ਸਾਡੇ ਛਿੰਝ ਕਮੇਟੀ ਦੇ ਸਾਰੇ ਅਹੁਦੇਦਾਰ ਭਰਾ ਨਾਲ ਨੇ, ਨਗਰ ਦੀਆਂ ਸ਼ਖਸੀਅਤਾਂ ਨਾਲ ਨੇ।
ਹੈਲੋ
ਇਹ ਝੰਡੀਆਂ ਦੋਨੇ ਬਰਾਬਰ ਦੀਆਂ ਨੇ
ਹੈਲੋ ਸਾਬੀ ਭਾਜੀ, ਜਿਹੜੀ ਕੁਸ਼ਤੀ ਅਖਾੜੇ ਦੇ ਵਿੱਚ ਚੱਲ ਰਹੀ ਆ ਖਿਆਲ ਦੇ ਨਾਲ
ਹਾਂਜੀ ਕਮੇਟੀ, ਹਾਂਜੀ, ਤੇ ਨਾਲ ਹੀ ਸ਼ੁਰੂ ਕਰਵਾ ਦਿਓ ਜੀ ਕੁਸ਼ਤੀ। ਸਾਬੀ ਭਾਜੀ, ਸ਼ੁਰੂ ਕਰਵਾ ਦਿਓ ਕੁਸ਼ਤੀ ਇਹ ਵੀ ਜੀ।
ਜਿਹੜੀ ਚੱਲ ਰਹੀ ਆ ਕੁਸ਼ਤੀ, ਉਹਦੇ ਖਿਆਲ ਦੇ ਨਾਲ। ਹਾਂਜੀ,
ਤੇ ਮੈਨੂੰ ਲੱਗਦਾ ਆਪਣੀ ਫਾਈਨਲ ਕੁਸ਼ਤੀ ਵਾਲੇ ਵੀ ਪਹਿਲਵਾਨ ਜਿਹੜੇ ਆ ਪੂਰਾ ਗੇੜਾ ਦੇ ਚੁੱਕੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣੀ ਤਿਆਰੀ ਕਰ ਲਓ। ਠੀਕ ਦਸ ਪੰਦਰਾਂ ਮਿੰਟ ਦੇ ਵਿੱਚ ਤੁਹਾਡੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਆ।
ਜੀ।
ਹੈਲੋ, ਹਾਂਜੀ,
ਦਰਸ਼ਕ ਵੀਰਾਂ ਨੂੰ ਵੀ ਬੇਨਤੀ ਆ ਕਿ ਸਾਰੀ ਕਮੇਟੀ ਤੁਹਾਡੀ ਤਹਿ ਦਿਲੋਂ ਧੰਨਵਾਦੀ ਆ ਕਿ ਸਾਡੇ ਮੇਲੇ ਵਿੱਚ ਇੰਨੇ ਡਿਸਪਲਿਨ ਨਾਲ ਤੁਸੀਂ ਬੈਠੇ ਹੋ, ਸਾਡੇ ਮੇਲੇ ਦੀ ਤੁਸੀਂ ਸ਼ਾਨ ਵਧਾਈ ਆ। ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਆ। ਸਾਡੇ ਮੇਲੇ ਦੇ ਵਿੱਚ ਰੌਣਕ ਜਿਹੜੀ ਤੁਹਾਡਾ ਕਰਕੇ ਆਈ ਆ, ਸਾਰੀ ਕਮੇਟੀ ਤੁਹਾਡੀ ਦਿਲੋਂ ਧੰਨਵਾਦੀ ਆ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਸਵਰਗਵਾਸੀ ਸਰਦਾਰ ਦਦਾਰ ਸਿੰਘ ਜੀ ਸਮਰਾ ਸਾਹਿਬ ਜਿਹੜੇ ਕਲੱਬ ਦੇ ਪ੍ਰਧਾਨ ਰਹੇ, ਉਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ ਲਈ ਇੱਕੀ ਹਜ਼ਾਰ ਦਾ ਸਹਿਯੋਗ ਆ। ਮਾਸਟਰ ਜੀ ਨੋਟ ਕਰ ਲਿਓ, ਬਹੁਤ ਵੱਡਾ ਧੰਨਵਾਦ। ਅਗਲੇ ਸਾਲ ਲਈ ਸਵਰਗਵਾਸੀ ਸਰਦਾਰ ਦਦਾਰ ਸਿੰਘ ਜੀ ਸਮਰਾ ਸਾਹਿਬ ਉਹਨਾਂ ਦੇ ਪਰਿਵਾਰ ਵੱਲੋਂ ਵੱਡੇ ਮਾਣ ਤੇ ਸਤਿਕਾਰ ਹੋਣਗੇ। ਐਨ ਸਿਰੇ ਦੀ ਕੁਸ਼ਤੀ ਚੱਲ ਰਹੀ, ਰਜਤ ਪਹਿਲਵਾਨ ਜੀ ਉੱਪਰਲੇ ਪਾਸੇ ਦਿੱਲੀ ਤੇ ਥੱਲੜੇ ਪਾਸੇ ਕਾਲੂ ਪਹਿਲਵਾਨ ਜੀ ਬਾਹੜੋਵਾਲ ਦੇ ਦਰਮਿਆਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਇਧਰਲੇ ਪਾਸੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਹੱਥ ਖੜਾ ਕਰੇ, ਲਾਲ ਰੰਗ ਦੀ ਕੈਂਚ ਹੈ ਔਰ ਦੂਸਰੇ ਪਾਸੇ ਤਾਲਬ ਪਹਿਲਵਾਨ ਜੀ ਬਾਬਾ ਫਲਾਈ, ਤਾੜੀ ਮਾਰ ਦੋ ਜ਼ੋਰਦਾਰ ਹੈ।
ਹੈਲੋ ਹੈਲੋ ਹੈਲੋ, ਹਾਂਜੀ। ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਆ ਵੀਰੋ, ਰੈਫਰੀ ਸਾਹਿਬਾਨ ਤੋਂ ਬਿਨਾ ਕੋਈ ਵੀ ਅਖਾੜੇ ਵਿੱਚ ਜਾਣ ਦੀ ਖੇਚਲ ਨਾ ਕਰੋ। ਸਿਰਫ ਰੈਫਰੀ ਸਾਹਿਬਾਨ ਰਹਿਣਗੇ ਅਖਾੜੇ ਵਿੱਚ।
ਅਖਾੜੇ ਵਿੱਚ ਸਿਰਫ ਰੈਫਰੀ ਸਾਹਿਬਾਨ, ਕੋਈ ਵੀ ਪਹਿਲਵਾਨ ਬਾਹਰੋਂ ਨਹੀਂ ਆਏਗਾ। ਬਾਹਰੋਂ ਪਹਿਲਵਾਨ ਕੋਈ ਨਹੀਂ ਆਏਗਾ। ਕਮੇਟੀ ਮੈਂਬਰ ਨਾਲ ਬਹਿਸ ਨਹੀਂ ਕਰਨੀ
ਇਹਨੂੰ
ਬਹੁਤ ਬਹੁਤ ਹਾਂਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਬੜੇ ਪਿਆਰ ਨਾਲ ਕੁਸ਼ਤੀਆਂ ਦਿਖਾਉਣੀਆਂ, ਲਾਸਟ ਕੁਸ਼ਤੀਆਂ ਰਹਿੰਦੀਆਂ। ਮਿਹਰਬਾਨੀ।
ਜੀ ਜਿਹੜੇ ਸਾਡੇ ਰੈਫਰੀ ਵੀ ਇਹਨਾਂ ਘੁੰਮ ਫਿਰ ਕੇ ਆਪਾਂ ਆਨੰਦ ਮਾਣੀਏ ਸਰਦਾਰ।
ਜੀ।
ਬਈ ਵੱਡੀ ਕੁਸ਼ਤੀ ਜਿਹੜੀ ਦੂਸਰੀ ਸ਼ੁਰੂ ਹੋਣ ਲੱਗੀ ਆ,
ਬਾਹਰੋਂ ਕੋਈ ਵੀ ਪਹਿਲਵਾਨ ਅਖਾੜੇ ਵਿੱਚ ਨਹੀਂ ਆਏਗਾ।
ਸਵਰਗਵਾਸੀ ਸਰਦਾਰ ਭਜਨ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ। ਦੋਨੇ ਕੁਸ਼ਤੀਆਂ ਬਰਾਬਰ ਦੀਆਂ ਨੇ। ਇੱਕ ਵਾਰ ਤਾੜੀ ਮਾਰ ਦਿਓ ਉਸ ਪਰਿਵਾਰ ਦੇ ਲਈ। ਬਹੁਤ ਵੱਡੇ ਪੱਧਰ ਦੀ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਹੈ। ਇੱਧਰ
ਰੈਫਰੀ ਸਾਹਿਬਾਨ ਨੂੰ ਬੇਨਤੀ ਆ ਕਿ ਘੁੰਮ ਫਿਰ ਕੇ ਜ਼ਰੂਰ ਦੇਖੋ, ਇੱਕ ਥਾਂ ਖੜੇ ਨਾ ਹੋਵੋ। ਸਾਰੇ ਦਰਸ਼ਕ ਮੇਲਾ ਦੇਖ ਰਹੇ ਆ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਰੈਫਰੀ ਜਿਹੜੀ ਕਰਨੀ ਹੈ, ਪੂਰਾ ਘੁੰਮ ਫਿਰ ਕੇ ਕਰੋ।
ਬਹੁਤ ਬਹੁਤ ਧੰਨਵਾਦ ਸਰਦਾਰ ਰਣਜੀਤ ਸਿੰਘ ਜੀ ਸਮਰਾ, ਰਾਣਾ ਸਮਰਾ ਜੀ ਜਰਮਨ ਵਾਲੇ, ਜਿਹੜੇ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖ ਰਹੇ ਆ। ਧੰਨਵਾਦ ਉਹਨਾਂ ਪਰਿਵਾਰਾਂ ਦਾ।
ਸਾਹਿਬ ਸਿੰਘ ਧਾਲੀਵਾਲ ਜੀ, ਤੁਸੀਂ ਮਾੜੇ ਜਿਹੇ ਸਾਈਡ ਤੇ ਅਖਾੜੇ ਦਾ ਕੰਟਰੋਲ ਰੱਖਿਓ, ਕੋਈ ਵਿੱਚ ਨਾ ਆਵੇ।
ਲਾ ਦੋ ਕੁਸ਼ਤੀਆਂ ਅਖਾੜੇ ਦੇ ਵਿੱਚ ਚੱਲ ਰਹੀਆਂ ਨੇ, ਦੋਨਾਂ ਕੁਸ਼ਤੀਆਂ ਨੇ ਕਿਆ ਮਾਰਦੇ। ਦੋਨੇ ਕੁਸ਼ਤੀਆਂ ਸਮਰਾ ਪਰਿਵਾਰ ਦੇ ਵੱਲੋਂ ਹੈ। ਸਰਦਾਰ ਬਲਵੰਤ ਸਿੰਘ ਜੀ ਚੇਅਰਮੈਨ ਸਾਹਿਬ ਸਨ ਪ੍ਰੀਤਮ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਇੱਕ ਕੁਸ਼ਤੀ ਹੈ।
ਗੁਰਪ੍ਰੀਤ, ਤੁਸੀਂ ਵਿੱਚ ਹੀ ਰਹਿਣਾ ਸੀ ਅੱਗੇ।
ਦੂਸਰੀ ਕੁਸ਼ਤੀ ਜਿਹੜੀ ਸਵਰਗਵਾਸੀ ਸਰਦਾਰ ਭਜਨ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਇਹ ਵੀ ਸਮਰਾ ਪਰਿਵਾਰ ਦੇ ਵੱਲੋਂ। ਦੋਨੇ ਕੁਸ਼ਤੀਆਂ ਬਰਾਬਰ ਦੀਆਂ ਨੇ। ਲਓ ਦੋਨੇ ਕੁਸ਼ਤੀਆਂ ਕਹਿੰਦੇ ਐਨ ਸਿਰਾ। ਇਧਰਲੇ ਪਾਸੇ ਰਜਤ ਦਿੱਲੀ, ਉੱਪਰਲੇ ਪਾਸੇ ਤੇ ਕਾਲੂ ਪਹਿਲਵਾਨ ਜੀ ਬਾਹੜੋਵਾਲ ਥੱਲੜੇ ਪਾਸੇ ਹੈ। ਕੁਸ਼ਤੀ ਸਿਰਾ ਚੜਦੀ। ਦੂਸਰੇ ਪਾਸੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਲਾਲ ਰੰਗ ਦੀ ਗੇਂਦ ਦੇ ਵਿੱਚ।
ਗੁਰਮੀਤ ਜੀ, ਗੁਰਮੀਤ ਭਾਜੀ, ਇਸ ਕੁਸ਼ਤੀ ਨੂੰ ਟਾਈਮ ਦਿਓ ਜੀ, ਟਾਈਮ ਦੇ ਦਿਓ ਜੀ,
ਹਾਂਜੀ, ਹਜੇ ਦਿੱਤੇ ਹੋਏ ਟਾਈਮ 'ਚ ਟਾਈਮ ਚੱਲ ਰਿਹਾ ਜੀ।
ਟਾਈਮ ਦੇ ਦਿਓ ਇਹਨਾਂ ਨੂੰ।
ਬਹੁਤ ਵਧੀਆ ਕੁਸ਼ਤੀਆਂ ਦੋ ਜਿਹੜੀਆਂ ਅਖਾੜੇ ਦੇ ਵਿੱਚ ਚੱਲ ਰਹੀਆਂ ਨੇ। ਇੱਕ ਪਾਸੇ ਤਾਲਬ ਤੇ ਮੇਜਰ ਹੈ, ਦੂਸਰੇ ਪਾਸੇ ਰਜਤ ਦਿੱਲੀ, ਉੱਪਰਲੇ ਪਾਸੇ ਤੇ ਕਾਲੂ ਪਹਿਲਵਾਨ ਜੀ ਬਾਹੜੋਵਾਲ ਥੱਲੜੇ ਪਾਸੇ ਹੈ। ਕਿ ਪੁੱਤ ਪਹਿਲਵਾਨ ਮਾਰੇ ਡੰਡ ਬੈਠਕਾਂ ਮੱਲੋ ਮੱਲੀ ਹੈ, ਬਾਪੂ ਦੀ ਮੁੱਛ ਕੱਢਦੀ। ਉਮਰ ਲਮੇਰੀ ਹੁੰਦੀ ਲੋਕ ਤੱਤ ਦੀ, ਗਾਉਣ ਤੇ ਸੁਣਾਉਣ ਵਿੱਚ ਲੋਰ ਚੜ੍ਹਦੀ। ਰਾਜਾ ਕੇਲਾ ਨਵੇਂ ਪਿੰਡ ਵਾਲਾ ਲਿਖਦਾ, ਗੱਲ ਸਿੱਧੀ ਵੱਜਦੀ ਟਿਕਾਣੇ ਮਿੱਤਰੋ। ਕਿ ਜ਼ਿੰਦਗੀ 'ਚ ਹੌਸਲਾ ਕਦੇ ਨਾ ਛੱਡੀਏ, ਕਦੇ ਛੱਡੀਏ ਨਾ ਯਾਰ ਪੁਰਾਣੇ ਮਿੱਤਰੋ। ਜਿਨ੍ਹਾਂ ਨੇ ਮਿਹਨਤ ਕੀਤੀ ਉਹਨਾਂ ਦੇ ਨਾਮੇ ਤੇ ਸਰਨਾਮੇ ਬੋਲਦੇ ਆ। ਅੱਜ ਸਰਦਾਰ ਬਲਵੰਤ ਸਿੰਘ ਜੀ ਚੇਅਰਮੈਨ ਸਾਹਿਬ ਕੈਨੇਡਾ ਦੀ ਧਰਤੀ ਤੋਂ ਲਾਈਵ ਦੇਖ ਰਹੇ ਆ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਆ ਅੱਜ ਦੇ ਛਿੰਝ ਮੇਲੇ ਲਈ। ਉਹਨਾਂ ਦੇ ਪਰਿਵਾਰਾਂ ਦੇ ਵੱਲੋਂ ਕਹਿੰਦੇ ਦੋ ਕੁਸ਼ਤੀਆਂ ਚੱਲ ਰਹੀਆਂ ਨੇ। ਰਜਤ ਪਹਿਲਵਾਨ ਜੀ ਉੱਪਰਲੇ ਪਾਸੇ ਹੈ, ਐਨ ਕਹਿੰਦੇ ਬੱਲੇ ਬੱਲੇ ਕਰਵਾ ਲਿਆ। ਥੱਲੇ ਪਾਸੇ ਕਾਲੂ ਪਹਿਲਵਾਨ ਜੀ ਬਾਹੜੋਵਾਲ ਦੇ ਦਰਮਿਆਨ ਸਿਰੇ ਦੀ ਕੁਸ਼ਤੀ ਹੈ। ਇਧਰਲੇ ਪਾਸੇ ਕਾਲੇ ਰੰਗ ਦੀ ਗੇਂਦ ਦੇ ਵਿੱਚ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਤੇ ਦੂਸਰੇ ਪਾਸੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ, ਜਿਹਦੇ ਦਰਮਿਆਨ ਕਹਿੰਦੇ ਸਿਰੇ ਦੀ ਕੁਸ਼ਤੀ ਚੱਲ ਰਹੀ। ਅੱਜ ਮਹਿਤਪੁਰ ਦਾ ਵੱਡਾ ਦੰਗਲ, ਦੁਨੀਆ ਕਹਿੰਦੇ ਦੂਰ ਦਰੇਡੇ ਤੋਂ ਪੁੱਜੀ ਹੋਈ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਜੱਸਾ ਪਹਿਲਵਾਨ ਜੀ ਪੱਟੀ ਤੇ ਬਿਨੀਆ ਪਹਿਲਵਾਨ ਜੀ ਜੰਮੂ, ਇਹ ਵੀ ਤਿਆਰੀ ਕਰਨੀ ਸ਼ੁਰੂ ਕਰ ਦੇਣ, ਕਿਉਂਕਿ ਇੱਕ ਕੁਸ਼ਤੀ ਜਦੋਂ ਨਿਬੜਦੀ ਤੇ ਨਾਲੇ ਆਪਾਂ ਦੂਸਰੀ ਕੁਸ਼ਤੀ ਦੀ ਸ਼ੁਰੂਆਤ ਕਰਵਾ ਦੇਣੀ ਹੈ। ਲਓ ਕਾਲੂ ਪਹਿਲਵਾਨ ਜੀ ਬਾਹੜੋਵਾਲ ਤੇ ਰਜਤ ਪਹਿਲਵਾਨ ਜੀ ਇਸ ਵੇਲੇ ਦਿੱਲੀ ਦੇ ਦਰਮਿਆਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਇਹ ਦੋਨੇ ਕੁਸ਼ਤੀਆਂ ਸਮਰਾ ਪਰਿਵਾਰ ਦੇ ਵੱਲੋਂ ਹੈ। ਦੋਨਾਂ ਪਰਿਵਾਰਾਂ ਦਾ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ ਕਿ ਮਿਹਨਤਾਂ ਨਾਲ ਸੰਧੂਆ ਫੇਮ ਮਿਲਦੇ, ਤੁੱਕਿਆਂ ਨਾਲ ਕਦੋਂ ਕੋਈ ਸਟਾਰ ਬਣਦਾ। ਕਿਸੇ ਦੇ ਸਹਾਰੇ ਦੀ ਜੋ ਆਸ ਰੱਖਦਾ ਉਹ ਨਹੀਂ ਯਾਦ ਕਰੀ ਕਿਰਦਾਰ ਬਣਦਾ। ਕਾਲਜੇ ਤੇ ਪਾਉਂਦੇ ਨੇ ਝਰੀਟ ਆਪਣੇ, ਝਿੜਕੇ ਕੋਈ ਬਗਾਨਾ ਰੋਸਾ ਨਹੀਂ ਹੁੰਦਾ। ਖੱਚਰਾਂ ਦੀ ਰੇਸ ਦੀ ਉਮੀਦ ਨਹੀਂ ਹੁੰਦੀ ਤੇ ਬੱਦਲਾਂ ਦੀ ਛਾਂ ਦਾ ਭਰੋਸਾ ਨਹੀਂ ਹੁੰਦਾ, ਤੇ ਬੱਦਲਾਂ ਦੀ ਛਾਂ ਦਾ ਭਰੋਸਾ ਨਹੀਂ ਹੁੰਦਾ। ਇਹ ਜਿੱਤ ਹਾਰ ਵਾਲੀ ਗੱਲ ਦੁਨੀਆ ਦੇ ਵੱਡੇ ਮੱਲਾਂ ਦੇ ਦਰਸ਼ਨ ਅੱਜ ਮਹਿਤਪੁਰ ਦੀ ਧਰਤੀ ਦੇ ਵਿੱਚ ਹੋਇਆ। ਲਓ ਸਿਰੇ ਸਿਰੇ ਦੇ ਮੱਲਾਂ ਦੇ ਜਿਹੜੇ ਦਰਸ਼ਨ ਕਰਵਾ ਦਿੱਤੇ ਸਾਡੇ ਮਹਿਤਪੁਰੀਆਂ ਨੇ, ਬਹੁਤ ਵੱਡਾ ਧੰਨਵਾਦ ਖਾਲਸਾ ਛਿੰਝ ਕਮੇਟੀ ਵੱਲੋਂ। ਐਨ ਸਿਰੇ ਸਿਰੇ ਦੇ ਮੱਲ ਜਿਹੜੇ ਬੁਲਾਏ ਗਏ ਆ, ਸਾਰੇ ਨਗਰ ਦੀਆਂ ਸ਼ਖਸੀਅਤਾਂ ਦਾ ਇਲਾਕੇ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਸਤਿਕਾਰ ਕੀਤਾ ਜਾ ਰਿਹਾ। ਜਿਹੜੀ ਆ ਕੁਸ਼ਤੀ ਚੱਲ ਰਹੀ ਰਜਤ ਪਹਿਲਵਾਨ ਜੀ ਤੇ ਕਾਲੂ ਪਹਿਲਵਾਨ ਵਾਲੀ, ਇਹ ਕੁਸ਼ਤੀ ਇੱਕ ਮਿੰਟ ਲਾਸਟ ਰਹਿ ਗਿਆ, ਉੱਨੀ ਮਿੰਟ ਹੋ ਗਏ ਚਲਦੀ ਕੁਸ਼ਤੀ ਨੂੰ। ਉਸ ਤੋਂ ਬਾਅਦ ਜਿਵੇਂ ਜਿਵੇਂ ਹੁਕਮ ਸਾਡੇ ਜਿੰਦਰ ਭਾਜੀ ਹੋਈ ਦੇ ਜਾਣਗੇ, ਉਸੇ ਤਰ੍ਹਾਂ ਆਪਾਂ ਨਾਲ ਦੀ ਨਾਲ ਬੋਲ ਦੇਣਾ ਹੈ। ਪਹਿਲਾਂ ਦਿੱਤੇ ਹੋਏ ਟਾਈਮ ਦੀ ਆਪਾਂ ਪੂਰੀ ਗੱਲ ਕਰੀਏ ਵੀਹ ਮਿੰਟ ਦੀ, ਉਸ ਤੋਂ ਬਾਅਦ ਅਗਲੀ ਜਿਹੜੀ ਆਪਾਂ ਕਾਰਗੁਜ਼ਾਰੀ ਕਰਾਂਗੇ। ਧੰਨਵਾਦ ਇਹਨਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਰੂਪੋਵਾਲ ਵਾਲੇ ਸਾਰੇ ਮਿੱਤਰ ਆਏ ਆ ਉੱਨੀ ਤਰੀਕ ਲਈ, ਅਲਟੋ ਕਾਰ ਅੱਜ ਹੀ ਲੈ ਕੇ ਆਏ ਲੱਗਦੇ ਤਾਜੀ। ਧੰਨਵਾਦ ਉਹਨਾਂ ਭਰਾਵਾਂ ਦਾ, ਸਾਰੇ ਵੀਰ ਦੁਆਬੇ ਦਾ ਵੱਡਾ ਦੰਗਲ ਸਾਰੀਆਂ ਸ਼ਖਸੀਅਤਾਂ ਪੁੱਜਦੀਆਂ ਜਾ ਰਹੀਆਂ ਨੇ। ਲਓ ਸਿਰੇ ਦੇ ਮੱਲ, ਸਿਰੇ ਦੀਆਂ ਜ਼ਿੰਮੇਵਾਰੀਆਂ ਨੇ।
ਗੁਰਮੀਤ ਭਾਜੀ, ਦੋ ਮਿੰਟ ਦੇ ਵਿੱਚ ਕਰ ਦਿਓ ਕਲੀਅਰ, ਦੋ ਮਿੰਟ ਕਲੀਅਰ ਕਰ ਦਿਓ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਸਾਰੇ ਭਰਾਵਾਂ ਦਾ। ਜਿੱਥੇ ਅੱਜ ਛਿੰਝ ਮੇਲੇ 'ਚ ਵੱਡੀ ਜ਼ਿੰਮੇਵਾਰੀ ਸਾਡੇ ਭਰਾਵਾਂ ਦੀ ਹੈ। ਸਤਾਰਾਂ ਤੇ ਅਠਾਰਾਂ ਤਰੀਕ ਨੂੰ ਮਹਿਤਪੁਰ ਦਾ ਵੱਡਾ ਕਬੱਡੀ ਕੱਪ ਹੋਣਾ ਹੈ, ਜਿੱਥੇ ਦੁਨੀਆ ਦੇ ਵੱਡੇ ਨਾਮੀ ਖਿਡਾਰੀ ਪੁੱਜਣੇ ਆ। ਸਾਡੇ ਸਾਰੇ ਨੌਜਵਾਨ ਭਰਾਵਾਂ ਵੱਲੋਂ ਵੱਡੇ ਸੱਦੇ ਪੱਤਰ ਆ, ਨਗਰ ਦੀਆਂ ਸ਼ਖਸੀਅਤਾਂ ਵੱਲੋਂ ਸੱਦੇ ਪੱਤਰ ਹੈ, ਜਿੱਥੇ ਬੈਸਟਾਂ ਦੇ ਲਈ ਕਹਿੰਦੇ ਮੋਟਰਸਾਈਕਲ ਹੈ ਤੇ ਜਿੰਦਰ ਪ੍ਰਧਾਨ ਜੀ ਉਹਨਾਂ ਵੱਲੋਂ ਸੱਦੇ ਪੱਤਰ ਲਾਏ ਜਾ ਰਹੇ ਆ। ਜਿੰਦਰ ਸਮਰਾ ਜੀ ਕਹਿੰਦੇ ਵੀ ਆ ਵੀ ਟਾਈਮ ਦੇ ਲਿਹਾਜ਼ ਨਾਲ ਪੁੱਜਣਾ ਤੇ ਵੱਡੇ ਮੈਚਾਂ ਦੀ ਗੱਲ ਹੋਣੀ। ਅੱਜ ਕਹਿੰਦੇ ਟੌਪ ਦੀਆਂ ਦੋ ਕੁਸ਼ਤੀਆਂ ਚੱਲਦੀਆਂ ਨੇ ਐਨ ਸਮਰਾ ਪਰਿਵਾਰ ਦੇ ਵੱਲੋਂ ਹੈ, ਜਿਹਦੇ ਵਿੱਚ ਕਹਿੰਦੇ ਸਾਹਮਣੇ ਦੇਖਾਂਗੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਤੇ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਦੀ ਕੁਸ਼ਤੀ ਸਟੇਜ ਤੋਂ ਜਿਹੜੀ ਖੱਬੇ ਪਾਸੇ ਚੱਲ ਰਹੀ ਹੈ ਤੇ ਸਟੇਜ ਤੋਂ ਸੱਜੇ ਪਾਸੇ ਕੁਸ਼ਤੀ ਰਜਤ ਪਹਿਲਵਾਨ ਜੀ ਦਿੱਲੀ ਤੇ ਦੂਸਰੇ ਪਾਸੇ ਦੇਖਾਂਗੇ ਕਾਲੂ ਪਹਿਲਵਾਨ ਜੀ ਬਾਹੜੋਵਾਲ ਦੇ ਦਰਮਿਆਨ। ਇਹ ਸਿਰੇ ਦੀਆਂ ਕੁਸ਼ਤੀਆਂ ਨੇ, ਵੱਡੇ ਨਾਮ ਨੇ। ਜਿੰਦਰ ਸਮਰਾ ਜੀ ਉਹਨਾਂ ਵੱਲੋਂ ਬਹੁਤ ਵੱਡਾ ਸਤਿਕਾਰ ਸਾਡੇ ਪ੍ਰਧਾਨ ਸਾਹਿਬ ਦਾ ਉਹਨਾਂ ਕੋਲੋਂ ਪੁੱਜਦਾ ਹੋਇਆ, ਧੰਨਵਾਦ ਕੀਤਾ ਜਾ ਰਿਹਾ ਕੱਲੀ ਕੱਲੀ ਸ਼ਖਸੀਅਤ ਦਾ। ਲਓ ਉੱਪਰਲੇ ਪਾਸੇ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਵਾਲਾ ਆ ਗਿਆ, ਮਾਰ ਦਿਓ ਤਾੜੀ ਮੁੰਡਿਆਂ ਦੇ ਲਈ। ਆਓ ਸਿਰੇ ਦੀ ਟੱਕਰ, ਸਿਰੇ ਦੀ ਜ਼ਿੰਮੇਵਾਰੀ, ਦੁਨੀਆ ਦੇ ਨਾਮੀ ਮੱਲ ਨੇ। ਆਓ ਚਾਰ ਜਿਹੜੇ ਮੱਲ ਸਿਰਾ ਕੁਸ਼ਤੀ ਲੜ ਰਹੇ ਆ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ।